ਆ ਕਿਆ ਹੋ ਰਿਹਾ ਹੈ? ਹੈ ਇੱਕ ਵਾਰ ਵੀ ਨਾ ਸਟਾਰਟ ਕਰ ਰਹੇ। ਛੱਡਣ ਜਾ ਰਹੇ ਹੁਣ ਛੋਟੂ ਨੂੰ। ਨਾ ਉਹ ਤਾਂ ਤੇਰੀ ਸਾਈਕਲ ਵੀ ਸਮਰਾਈਏ ਬਸ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ Amandeep Kaur Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੇ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸ਼ਾਮ ਦਾ ਟਾਈਮ ਹੈ ਜੀ, ਮੈਂ ਸੋਚ ਰਹੀ ਹਾਂ ਮੈਂ ਵਿਹੜਾ ਸੰਭਰ ਦੇਵਾਂ ਕਿਉਂਕਿ ਸਵੇਰੇ ਧੁੱਪ ਚੜ੍ਹ ਜਾਂਦੀ ਹੈ। ਚਲੋ ਕੱਲ੍ਹ ਨੂੰ ਹੈ ਵੀ ਸੰਡੇ, ਇੰਨਾ ਕੁ ਹੁਣ ਸੰਭਰ ਦੇਣੀ, ਇੱਧਰਲਾ ਸਵੇਰੇ ਸੰਭਰ ਦੂੰਗੀ, ਕਿਉਂਕਿ ਨਾ ਕੱਖ ਵਗੈਰਾ ਹਵਾ ਚੱਲਣ ਕਰਕੇ ਨਾ ਬਹੁਤ ਜ਼ਿਆਦਾ ਖਟਾਰ ਹਿਲਿਆ ਪਿਆ। ਜਿਹੜਾ ਆਪਣੇ ਕੰਮ ਕਰਨ ਵਾਲਾ ਹੈਲਪ ਹੈਲਪਰ ਰੱਖਿਆ ਹੋਇਆ ਨਾ, ਉਹਨੂੰ ਕਿਹਾ ਸੀਗਾ ਵੀ ਵਿਹੜਾ ਸੰਭਰਾ ਦੇ, ਕਹਿੰਦਾ ਮੈਂ ਅੱਜ ਜਾਣਾ ਜਲਦੀ। ਮੈਂ ਕਿਹਾ ਚੱਲ ਬਈ ਇੰਨਾ ਕੁ ਮੈਂ ਸੰਭਰ ਲੈਂਦੀ ਹਾਂ। ਕਹਿੰਦਾ ਸਵੇਰੇ ਸੰਭਰ ਦੂੰਗਾ। ਸਵੇਰੇ ਮੇਰੇ ਕੋਲ ਟਾਈਮ ਨਹੀਂ ਹੁੰਦਾ ਹੈਗਾ। ਸਵੇਰੇ ਐਂ ਕਰੂੰਗੀ, ਉਹਨੂੰ ਕਹਿ ਦੂੰਗੀ ਤੂੰ ਕੱਖ ਵਗੈਰਾ ਪੱਟ ਦੇ, ਉਹ ਜਿਹੜਾ ਰਹਿ ਜਾਊਗਾ ਉਹ ਤੋਂ ਸੰਭਰਾ ਲੂੰਗੀ ਸਵੇਰੇ ਫਿਰ, ਕਿਉਂਕਿ ਕਾਫੀ ਦਿਨ ਲੰਘ ਗਏ ਸੰਭਰੇ ਨੂੰ ਵੀ, ਕੁਛ ਹਵਾ ਚ ਇੱਧਰਲਾ ਪਾਸਾ ਸੰਭਰ ਹੋ ਜਾਊਗਾ। ਇੱਕ ਤਾਂ ਨਾ ਹੁਣ ਆਹ ਕੱਖ ਜੇ ਬਹੁਤ ਜੰਮਣਗੇ, ਚਲ ਇਹਨਾਂ ਨੂੰ ਤਾਂ ਬਾਅਦ ਚ ਪੱਟ ਦੂੰਗੀ। ਕੁਛ ਆਹ ਰੀਪਰ ਦੀ ਉਹ ਕਰੀਏ ਰਿਪੇਅਰ ਇਹਨਾਂ ਨੇ, ਉਹਦੇ ਕਰਕੇ ਵੀ ਜ਼ਿਆਦਾ ਉਹ ਹੋ ਗਿਆ। ਜਿਵੇਂ ਥੈਲੇ ਥੁੱਲੇ ਜਿਹੇ ਹਨਾ ਬਹੁਤ ਖਿੰਡੇ ਪਏ ਨੇ। ਆਹ ਸਾਰੇ ਇਕੱਠੇ ਕਰਕੇ ਨਾ ਫੂਕ ਦੇਣੇ ਪੈਣਗੇ ਚੁੱਲ੍ਹੇ। ਅੱਜ ਮੇਰੇ ਬੂਟ ਧੋਣੇ ਲਾਏ ਹੋਏ ਨੇ ਮਸ਼ੀਨ ਦੇ ਵਿੱਚ, ਮੈਂ ਉਹ ਕੱਢਣੇ ਨੇ। ਮਿੱਟੀ ਘੱਟ ਪਾਣੀ ਰੁੜ ਜਾਂਦਾ। ਟੁਕੜਾ ਲਿਆ ਮੈਂ ਚੱਕ ਕੇ। ਚਲ ਇਹਨੂੰ ਬਾਅਦ ਮੈਂ ਉਹ ਕਰਾਂਗੀ ਚੰਗਾ ਉੱਪਰ ਮੈਂ।
ਸੌ ਪਰਸੈਂਟ ਵਾਲਾ ਹੁੰਦਾ ਹੀ ਨਹੀਂ ਕੋਈ।
ਹੈਂ?
ਸੌ ਵਾਲਾ ਤਾਂ ਹੁੰਦਾ ਨਹੀਂ ਕੋਈ।
ਆਏ ਹਾਏ, ਤਾਰ ਕੱਚੀ ਤਾਰ ਐਂ ਹੀ ਸਿੱਟੀਆਂ ਮੈਂ।
ਸੌ ਵਾਲਾ ਤਾਂ ਹੁੰਦਾ ਨਹੀਂ ਮਾਲ।
ਤੇ ਇਹਨੂੰ ਇਕੱਠਾ ਕਰਦਾ ਮੜ ਜਾ ਕੇ ਇਹਨੇ ਸਿੱਟਿਆ ਇੰਨੇ ਨਾਲ ਉੱਧਰ ਇਕੱਠਾ ਕਰਾਂ ਸਾਰਾ ਪਰ ਹੋ ਜੇ ਨਹੀਂ ਤਾਂ ਹੀ ਪਾਣੀ ਸਿੱਟਿਆ ਮੈਂ। ਪਾਣੀ ਸਿੱਟ ਕੇ ਨਾ ਤੁਹਾਨੂੰ ਦੱਸ ਵੀ ਆ ਗਿਆ ਪੂਰੇ ਦੇਖ ਸਾਫ ਸਾਫ ਜਿਹਾ ਹੋ ਗਿਆ। ਉਹ ਬਾਹਰ ਭਿੰਡੀਆਂ ਨੂੰ ਪਾਣੀ ਦੇਣਾ ਤਾਂ ਹੀ ਭਿੰਡੀਆਂ ਨਿਕਲਣਗੀਆਂ। ਅੰਦਰਲੀਆਂ ਦਾ ਦੇਤਾ ਰਾਤ। ਟੋਕੇ ਵਾਲੀ ਮਸ਼ੀਨ ਨਾ ਐ ਖੁੱਲੇ ਮਾ ਨਹੀਂ ਹੋਣੀ ਚਾਹੀਦੀ, ਜਦ ਹਵਾ ਆ ਜਾਣਾ ਨਾ ਸਾਰਾ ਕੂੜਾ ਉੱਡ ਉੱਡ ਕੇ ਇੱਧਰ ਨੂੰ ਆ ਜਾਣਾ। ਚਲੋ ਉੱਥੇ ਬੜਾ ਸਾਫ਼ ਪਿਆ। ਹਾਂ ਉਰੇ ਉਰੇ ਜ਼ਿਆਦਾ ਖੰਡਾਰਾ।
ਹੋ ਗਈ ਬਸ ਸਫਾਈ।
ਕਿੱਥੇ ਹੋ ਗਈ ਸਫਾਈ ਹਜੇ?
ਆੜੂ ਲੱਗੇ ਛੋਟੇ ਛੋਟੇ, ਤੋੜਨਾ ਆੜੂ।
ਹੈਂ? ਉਹ ਹਜੇ ਤਾਂ ਕੱਚੇ ਤਾਂ ਪਏ ਐ, ਹਜੇ ਕਿੱਥੇ ਟੁੱਟ ਜਾਣੇ ਆ। ਜਿਹੜੀ ਰੀਪਰ ਕੇ ਪਲੇਟ ਨੇ ਆਪਣੇ ਸਾਂਭ ਲਓ, ਫੇਰ ਮੈਂ ਕਿਹਾ ਮੈਂ ਇੱਧਰ ਉੱਧਰ ਕਰ ਦੂੰ। ਪਿੱਛੇ ਦਾ ਨਾ ਫੇਰ ਵੀ ਸਾਂਭਰਿਆ ਵਾ, ਅੱਗੇ ਜ਼ਿਆਦਾ ਖੰਡਾਰਾ ਹੈ। ਜਗ੍ਹਾ ਪੰਜ, ਇੱਕ ਜਗ੍ਹਾ ਤਿੰਨ ਹੈ, ਇੱਕ ਉਹ ਉੱਪਰ ਹੈ, ਦੋ ਤਿੰਨ ਹੋ ਰਹੇ ਹੈ। ਮੈਂ ਗਿਣੇ ਹੋਏ ਹੈ। ਲੋ ਜੀ, ਆਪਣੇ ਸੇਬ ਨੂੰ ਵੀ ਫੁੱਲ ਆਉਣਾ ਸ਼ੁਰੂ ਹੋ ਗਿਆ। ਬਾਕੀ ਦੇਖਦੇ ਆ ਵੀ ਲੱਗਦੇ ਕਿੰਨੇ ਗਏ। ਆ ਦੇਖੋ, ਦੋ ਤਿੰਨ ਫੁੱਲ ਐ ਇਹ ਉਰੇ, ਇੱਕ ਦੋ ਖਿਲ ਗਏ, ਇੱਕ ਰਹਿੰਦਾ। ਆ ਉਰੇ ਹੈਗੇ ਚਾਰ ਪੰਜ, ਉਹ ਉੱਪਰ ਹੈ, ਉੱਪਰ ਵਾਲੇ ਹਜੇ ਛੋਟੇ ਐ। ਉਹ ਦੇਖੋ ਪਰਲੀ ਸਾਈਡ ਨੂੰ ਦਿਖਤਾ ਰਹੇ ਤੁਹਾਡੇ ਵਾਲੀ ਸਾਈਡ ਨੂੰ।
ਚੱਲ ਕੋਈ ਨੀ, ਲੱਗ ਜੇਗਾ ਪਤਾ।
ਉਹ ਨਿਕਲੀਆਂ ਉੱਥੇ ਹੋਰ ਕਰੇ ਕਿ ਟਿੰਡਿਆਂ ਦੀਆਂ ਬੇਲਾਂ ਨਿਕਲਣੀਆਂ ਸ਼ੁਰੂ ਹੋਈਆਂ ਕਿ ਨਹੀਂ?
ਟਿੰਡੇ।
ਹੂੰ।
ਟਿੰਡੇ।
ਟਿੰਡੇ ਟਿੰਡੇ ਟਿੰਡੇ।
ਮੈਂ ਨਹੀਂ ਖਾਂਦਾ ਟਿੰਡੇ।
हमारा पापा पता क्या कहते हमारे पापे के पीछे पीछे लाए थे हत्था में मेरे पीछे टिंडे लेना आ रहे हैं।
ਇਹ ਪੜਦੇ ਫੁੱਲ ਜਾ ਝਾੜੇ ਵਾਂਗੂ ਫਿਰ ਪੂਰਾ ਉਹੀ ਲਾ ਦੋ ਲੈ ਆੜੂ ਲੈ
क्यों ਵੱਢਣਾ ਹੈ? ਫੁੱਲ ਕੇ ਨੇੜੇ ਲਾ ਦੇਣਾ ਵੈਸੇ ਆੜੂ ਨਾ ਗੱਬੇ
ਇਹਨੂੰ ਪੜਦੇ ਇਹਨੂੰ ਝਾੜ ਵਾਂਗੂ ਫੈਲਦਾ ਬੇਲਾਂ ਵਾਂਗੂ।
ਫੈਲਰ ਜਾਣਾ ਹੈ।
ਪਹਿਲਾਂ ਉੱਪਰ ਟੰਗਾ
ਆਹ ਪੱਲੀਆਂ ਜਿਹੜੀ ਤੇ ਰੱਖਣੀ ਕਿ ਰੱਖ ਲਓ। ਨਹੀਂ ਮੈਂ ਤਾਂ ਫਿਰ
ਇਹ ਹੁਣ ਸਵੇਰੋਂ ਰੱਖੀ ਦੀ ਰੀਪਰ ਕੇ ਤਲੇ ਪਾਈ ਦੀ ਥੱਲੇ
ਕਿਉਂ
ਬਾਸਕਟ ਲਾ
ਮੈਂ ਧੋਇਆ ਵਾ ਥੈਲਾ ਤਾਂ ਉਹਨੇ ਪਤਾ ਨਹੀਂ ਕਿਆ ਵਿੱਚ ਪਾ ਕੇ ਰੱਖ ਦਿਆ, ਖਣੀ ਕਿਆ ਚੀਜ਼ ਡੈਡੀ ਨੇ ਸਮਾਨ ਪਾ ਕੇ ਰੱਖ ਦਿਆ।
ਆ ਲੋਹੇ ਕੀ ਪਲੇਟਾਂ ਲੱਗੀਆਂ
ਕਿਹੜੀਆਂ ਉਹ ਕਿਆ ਕਰਨੀਆਂ ਹੈ?
ਰੀਪਰ ਲਾਣੀ ਉੱਚੇ ਲਾਣੀ
ਫਿਰ ਇੱਕ ਸਾਈਡ ਤਾਂ ਰੱਖਦਾ ਕਰਕੇ
ਬਸ ਰਹਿਣ ਦੇ, ਛੇੜਨਾ ਜਿਸ ਤਰ੍ਹਾਂ ਪਿਆ ਨਟ ਨੂਟ ਖੋ ਜਾ ਫਿਰ।
ਲੈ ਮੈਂ ਪੱਲੀ ਵੀ ਨਹੀਂ ਰਹਿ ਲਾਂਦੀ, ਪੱਲੀ ਵੀ ਖੋਜੇ ਕਰਾਂ
ਲੈ ਤੈਨੂੰ ਟੋਕਰੇ ਚ ਕਦਾ ਜਾ।
ਗੇਰੇ ਚੱਕ ਗੇਰੇ ਜਾ ਗੇਰੇ ਦੇਖੀ ਗੇਰੇ ਗੇਰੇ
ਉਹ ਮੈਂ ਬਾਲਟੀ ਮੰਨੇ ਕਰਾਂ ਲੈ ਲੈ ਚੱਲ ਚਕਾਤਾ ਦੇ ਫਿਰ।
ਜਾ ਗੇਰਿਆ ਐਨੇ ਮੈਂ ਕਿਆ ਹੋ ਰਿਹਾ ਤੇ ਗੇਰੇ ਨੂੰ ਐਨਾ ਖੜੀ ਕਿੰਨਾ ਕੁ ਭਾਰੀ ਹੈ
ਚੱਲ ਚੱਕ ਚੱਕ ਚੱਲ।
ਉੱਪਰ ਨਾ ਗੇਰਤੀ ਮੇਰੇ ਬਸ ਹੈ। ਐਨੇ ਮੈਂ ਕਿਹਾ ਹੋ ਰਿਹਾ ਆਪਣੀ ਘਰ ਵਾਲੀ ਦੀ ਹੈਲਪ ਕਰਦੇ ਹਾਂ ਮਾੜੀ ਜੀ। ਆ ਬਲੇਡ ਬਲੂਡ ਸਾਂਭ ਲਓ ਆਪਣੇ ਹੈ। ਭਾਂਡੇ ਮਾਂਜਣੇ ਆ ਮੈਂ ਹਜੇ। ਮੈਂ ਕਿਹਾ ਜਿੰਨਾ ਕੋਰੇ ਸੰਭਰ ਹੋ ਇੰਨਾ ਕੁ ਸੰਭਰ ਦਵਾਂ। ਆ ਜਾਲੀ ਜੀ ਰੱਖਣੀ ਹੈ,
ਦਸ ਵਜੇ ਦਾ ਧਾਰ ਕੱਢ ਰਿਹਾ
ਮੈਂ ਪੁੱਛ ਰਹੀ ਜਾਲੀ ਜੀ ਰੱਖਣੀ ਹੈ।
ਮੈਂ। ਪਹਿਲਾਂ ਮੱਛਰ ਮਾਰ
ਧੂਆਂ ਕਰਤੇ ਇਹਨੇ,
ਬਾਲਟੀਆਂ ਲੈ ਲਿਆ ਸੀ ਮੈਨੂੰ।
ਕੋਈ ਨਹੀਂ ਲਿਆਣ ਦਵਾਂ ਬਾਲਟੀ ਮੇਰੇ, ਧੂਆਂ ਕਰੋ। ਆ ਕਰਦਾ ਮੈਂ ਇੰਨਾ ਕੁ ਕੂੜਾ ਇਕੱਠਾ, ਫਿਰ ਸ਼ਾਮ ਨੂੰ ਹੋਊਗੀ ਜ਼ਿਆਦਾ ਫਿਰ ਨਹੀਂ ਕਰਦੀ। ਆ ਇੰਨਾ ਕੁ ਕੂੜਾ ਇਕੱਠਾ ਕਰੇ ਤੇ ਬਹੁਤ ਫਰਕ ਪੈ ਜਾਣਾ। ਬਸ ਮੈਂ ਇਕੱਠਾ ਕਰਕੇ ਮੈਂ ਲਿਆਵਾਂ ਬਾਲਟੀਆਂ।
ਹੋ ਗਿਆ ਹੈ।
ਛੇਤੀ ਲਿਆ ਦੇ ਬਾਲਟੀਆਂ, ਟਾਈਮ ਲੈ ਧਾਰ ਕੱਢਾਂ।
ਇੰਨੇ ਕਰੋ ਧੂਆਂ ਕਹਿ ਤਾਂ ਰਹੀ ਹੈ।
ਤੈਨੂੰ ਲੱਗਾ ਮੈਂ ਸੌਂਗਾ? ਠੀਕ ਹੈ, ਠੀਕ ਹੈ, ਆ ਜਲਦੀ ਆ ਜਾ। ਠੀਕ ਹੈ।
ਮੈਨੂੰ ਲੱਗਦਾ ਨਹੀਂ ਹੈ ਵੀ ਇੰਨਾ ਸਾਊ ਹੈ। ਕੀ ਹੋ ਗਿਆ?
ਔਰ ਇਹ ਹਮਾਰੀ ਭਾਬੀ ਛੋਟੀ ਜੀ ਜਿਉਂਦੀ ਰਹਿ।
ਹਾਂ ਬੁੱਗੇ ਠੀਕ ਹੈ। ਦੇਖੋ ਮੇਰੇ ਦਿਓਰ ਆਸ਼ੀਰਵਾਦ ਦੇ ਰਿਹਾ।
ਹਾਂ, ਮਾਸੀ ਤਾਂ ਬੇਚਾਰੀ ਮਾਰੀ ਹੈ ਨਹੀਂ ਬਾਹਰ ਗਈ।
ਹਾਂ, ਫਿਰ ਹੁਣ ਤਾਂ ਹੀ ਆਸ਼ੀਰਵਾਦ ਦੇਣਾ ਹੈ।
ਛੋਟਾ ਜਿਹਾ ਕਿੱਥੇ ਗਿਆ?
ਅੰਦਰ
ਕੌਣ?
ਤੂੰ ਉਹ ਨਹੀਂ ਲੈ ਕੇ ਆਇਆ ਸੀਮੀ ਨੂੰ?
ਤਾਂ ਬੂਆ ਬਾਬਾ ਬੂਆ ਵਿੱਚ ਲੱਗੀ ਦੀ।
ਕਿੱਥੇ ਬੂਆ ਵਾ?
ਉਹ ਤਾਂ ਸਾਹਮਣੇ।
ਨਿਆਣਿਆਂ ਨੇ ਚੈਂ ਚੈਂ ਕਰਨਾ ਹੈ।
ਆ ਫਿਰ ਮੈਂ ਕਿਹਾ ਚੱਲ ਤੂੰ ਬੂਆ ਖਾ ਲੈ। ਆਏ ਹਾਏ, ਮੱਛਰ ਕਿੰਨੇ ਆ ਤਾਂ, ਅੱਖਾਂ ਮੇ ਨਾ ਪੈ ਮੇਰੇ ਤਾਂ ਅੱਖਾਂ ਬਹੁਤ ਸੁੱਜ।
ਮੱਛਰ ਬਹੁਤ ਹੋ ਗਏ।
ਓਏ ਹਟ।
ਫੜ ਲੈ ਫੜ ਲੈ ਜੋ ਹੀ ਹੈ।
ਹੋਰ ਹਾਂ।
ਹੋਰ ਛੋਟੀ ਜੀ ਠੀਕ ਹੈ? ਚਾਹ ਪਾਣੀ ਪੀਏ ਕਿ ਬਣਾਵਾਂ?
ਨਾ ਨਾ, ਚਾਹ ਤੈਨੂੰ ਪਤਾ ਹੁਣ ਤਾਂ ਆਂਦੇ ਵੀ ਤੈਨੂੰ ਪਤਾ ਖਾ ਖਾ। ਓਏ ਕਿਆ ਖਾ ਰਿਹਾ?
ਓਏ ਮੈਗੀ ਬਣ ਗਈ ਅੰਦਰ।
ਮੈਗੀ ਆਪ ਬਣਾਈ ਲੱਗ ਰਹੀ ਮੈਨੂੰ, ਲੱਗਾ ਜਿਆਦਾ ਮੂੰਹ ਹੈ ਮੈਗੀ ਦਾ।
ਦੁੱਧ ਵਾਲੀ ਬਣਾਈ ਹੈ।
ਆਓ ਆਈ ਫਿੱਕਾ ਜਿਹਾ ਰੰਗ ਹੋਇਆ ਵਾ।
ਫਿੱਕਾ ਰੰਗ ਦੇ ਫਿਰ ਦਿਖ ਰਹੀ ਐ ਚਿੱਟਾ ਰੰਗ।
ਹੂੰ।
ਜਾ ਖਾਇਆ ਤੂੰ ਵੀ?
ਨਾ ਨਾ, ਹੁਣ ਹੀ ਬਸ ਮੈਂ ਤਾਂ ਬਰਗਰ ਦਿੰਦਾ, ਮੈਂ ਕਿਹਾ ਤੂੰ ਖਾ ਲੈ ਕੁਛ, ਉੱਥੇ ਨਾ ਮਿਲਿਆ ਫਿਰ ਮੈਨੂੰ ਕਹੂਗੀ ਫਿਰ ਬਰਗਰ।
ਹਾਂ ਨਾ, ਬੂਆ ਨੇ ਭੁੱਖੀ ਰੱਖਣੀ ਦੀ ਉਹ।
ਉਹ ਨਾ ਮੈਨੂੰ ਪਤਾ ਨਾ ਕਿਆ ਕਿਆ ਚੀਜ਼ਾਂ ਖਾਣੀਆਂ, ਤੈਨੂੰ ਪਤਾ ਤਾਂ ਹੈ।
ਅੱਛਾ, ਫਿਰ ਤੂੰ ਫੋਨ ਕਰ ਦਿੰਦਾ ਹਾਂ ਮੇਰੇ ਕੁਛ ਬਣਾ ਲੈਂਦੇ ਔਰ ਇਹਨੂੰ ਆ ਜਾਂਦੇ।
ਪਰ ਉਹਨਾਂ ਦਾ ਬੂਆ ਵਜਾਣਾ ਥਾ ਉੱਥੇ ਆਉਣਾ, ਤੈਨੂੰ ਪਤਾ ਪਿੰਡ ਮੈਂ ਇੰਨਾ ਨਹੀਂ ਆ।
ਹੋਰ ਬਾਬੂ ਕੀ ਹਾਲ ਹੈ?
ਕਿਹੜੇ ਪਿੰਡ ਕੋਲੋਂ ਦੀ ਬੂਆ ਗਿਆ?
ਮੈਨੂੰ ਤਾਂ ਆਪ ਨਹੀਂ ਸਾਹਮਣੇ ਇੰਨਾ ਪਤਾ।
ਦੇਖੀ
ਹਾਂ।
ਇਹ ਪੰਜਾਬੀ ਚੁੱਲ੍ਹੇ ਕੇ ਪਿੱਛੇ ਦਾ ਪਿੰਡ ਹੈ। ਪੰਜਾਬੀ ਚੁੱਲ੍ਹੇ ਕੇ ਪਿੱਛੇ ਕਿਹੜਾ ਪਿੰਡ ਹੈ ਵੀਰ?
ਕਿਸਕਾ?
ਕਿਸਕਾ ਕਿਆ ਪਿੰਡ ਕਿਹੜਾ ਹੋਈ ਤਾਂ ਪੁੱਛ ਰਿਹਾ, ਕਹਿੰਦਾ ਕਿਸਕਾ।
ਸੀਮੀ ਸੀਮੀ ਕੀ ਬੂਆ ਦਾ ਪਿੰਡ ਹੈ ਪੰਜਾਬੀ ਚੁੱਲ੍ਹੇ ਕੇ ਪਿੱਛੇ। ਕਿਹੜਾ ਪਿੰਡ ਹੈ?
ਪੰਜਾਬੀ ਚੁੱਲ੍ਹਾ ਕਿੱਥਾ ਹੈ?
ਜੋ ਪੰਜਾਬੀ ਚੁੱਲ੍ਹਾ ਹੋਟ ਆਉਣੀ ਹੈ ਢਾਬਾ।
ਅੱਛਾ ਅੱਛਾ, ਯੋ
ਆ ਇੱਧਰ ਹੈ। ਆਪਾਂ ਮਿਲੇਗਾ ਉੱਥੇ ਇੱਕ ਵਾਰ ਰੋਟੀ ਵੀ ਖਾ ਕੇ
ਹਾਂ
ਯੋ ਹੈ ਘੱਗਰ ਸਨਾ ਕੇ ਲਾ
ਤੇ। ਹਾਂ ਹਾਂ
ਹਾਂ ਹਾਂ ਹਾਂ।
ਗਿਆ ਯੋ ਹੈ ਸ਼ੰਭੂ।
ਨਾ ਨਾ,
ਨਾ ਨਾ, ਪਜੂਰੀ ਹੈ ਘੱਗਰ ਸਿੰਘ ਤੇ ਪਹਿਲਾਂ ਹੀ ਆ, ਬਸ ਸੱਜੇ ਹੱਥ ਆ ਕਿ ਰੋਂਗ ਸਾਈਡ ਇੱਧਰ ਪੈ ਜਾ।
ਉਹ ਜਿੱਥੇ ਦੋ ਗੁੱਡੀਆਂ ਜੀਆਂ ਕੂਆ ਜਿਹਾ ਬਣਾਇਆ ਵਾ ਬਲਦ ਜੀ ਹੈ।
ਦੋ ਮਿੰਟ, ਦੋ ਮਿੰਟ। ਪੂਰੀ ਮਾਜਰਾ, ਅਲੀ ਮਾਜਰਾ, ਸ਼ੰਭੂ ਆ ਜਾਂ
ਹਾਂ, ਖਾਸ ਮਦਨ ਪਰ ਟੱਪ ਗਏ ਯਾਰ, ਸੱਜੇ ਸਾਹਮਣੇ ਇਹ ਸੱਜੇ ਹੱਥ ਪਵੇ ਢਾਬਾ ਇੱਧਰ ਉੱਧਰ ਦੇ ਅੰਬਾਲੇ ਦੇ ਆਂਦੇ ਵੇ ਹੱਥ।
ਇਸ ਮਦਨ ਪਰ ਟੱਪ ਗਿਆ,
ਹਾਂ,
ਮੇਰੇ ਤਾਂ ਆਪਾਂ ਰੋਟੀ ਵੀ ਖਾ ਕੇ ਆਏ ਤੇ।
ਪਰਲੀ ਸੜਕ ਪਰ ਹੋਵੇਗਾ।
ਇੱਧਰ ਨੂੰ ਜਾਓਗੇ ਤਾਂ ਦੂਜੀ ਸਾਈਡ ਆਊਗਾ, ਆਪੋਜ਼ਿਟ ਸਾਈਡ। ਹਾਂ,
ਤੇ ਪਰਾਂ ਬਿਠਾਉਣੀ ਬਿਠਾਣੀ ਨਹੀਂ ਫਿਰ।
ਪਤਾ ਨਹੀਂ ਕਿਹੜਾ ਪਿੰਡ ਦਾ।
ਬਿਠਾਉਣੀਆਂ ਨਹੀਂ ਹੈ ਖਣੀ ਕਿਆ ਪਿੰਡ ਦਾ ਨਾਮ ਹੈ।
ਮੂਹਰੇ ਹੀ ਰੇਲਵੇ ਲਾਈਨ ਕੇ ਲਾਗੇ ਪਿੰਡ ਹੈ।
ਅੰਡਰ ਬ੍ਰਿਜ ਵਾਲਾ ਕਹੀ ਜਾਂਦਾ।
ਨਾ ਨਾ,
ਹਾਂ, ਰੇਲਵੇ ਲਾਈਨ ਕੇ ਬਸ ਇੱਧਰ ਹੀ ਹੈ, ਪਿੱਛੇ ਹੀ ਆ।
ਆ ਹੁਣ ਇੱਧਰ ਨੂੰ ਮੁੜ ਕੇ ਆਈ।
ਨਹੀਂ ਨਹੀਂ, ਇੱਧਰ ਵੀ ਅੰਡਰ ਬ੍ਰਿਜ ਹੈ, ਪਠੋਨੀਆਂ ਵੀ।
ਅੱਛਾ,
ਸੱਜਾ ਪਾ- ਪਾਸਾ ਯਾਰ, ਪੈਟਰੋਲ ਪੰਪ ਕੇ ਪਿੱਛੇ ਵਾਲੀ ਸਾਈਡ ਕਿਹੜਾ ਪੈਟਰੋਲ ਪੰਪ ਕਿਹੜਾ ਪਿਆ ਤੈਨੂੰ ਪਤਾ ਹੀ ਨਹੀਂ।
ਮੈਨੂੰ ਪਤਾ ਨਹੀਂ।
ਯਾਰ
ਮਨ ਇੱਧਰ ਇਹਨੂੰ ਵੀ ਨਹੀਂ ਪਤਾ, ਮੈਨੂੰ ਇੱਧਰ ਕੇ ਪਿੰਡ ਦਾ ਪਤਾ ਹੀ ਨਹੀਂ ਹੈਗਾ।
ਇਹਨੂੰ ਤਾਂ ਪਤਾ ਹੋਣਾ ਚਾਹੀਦਾ।
ਦੋ ਪੁਲ ਕੇ ਉੱਪਰ ਨਹੀਂ ਹੈਗਾ ਅੰਡਰ ਬ੍ਰਿਜ ਵਾਲਾ।
ਯਾਰ ਉਹ ਤਾਂ ਪੰਜਾਬੀ ਚੁੱਲ੍ਹੇ ਤੇ ਬਸ ਲਾਗ ਨੂੰ ਰਸਤਾ ਜਾ ਰਿਹਾ ਪਿੰਡ ਕੇ ਨੂੰ।
ਅੱਛਾ,
ਹਾਂ, ਪੰਜਾਬੀ ਚੁੱਲ੍ਹਾ ਜਿਹੜਾ ਹੋਟਲ ਹੈ।
ਦੱਸਿਆ ਤਾਂ ਮੈਨੂੰ ਸਿੰਮੀ ਕੀ ਬੂਆ ਨੇ ਪਹਿਲਾਂ ਵੀ।
ਉਹ ਇਹ ਘੱਗਰ ਸਨੇ ਕੇ ਲਾ ਕੇ ਵਿੱਚ ਪਿੰਡ ਖਾਈ ਹੈ, ਪਿੰਡ ਖਾਸੀ ਇੱਧਰ।
ਹੂੰ। ਹਾਂ,
ਉੱਥੇ ਜਾਣਾ ਤਾਂ ਕਿ ਉੱਥੇ ਤੇ ਆਇਆ?
ਛੱਡਿਆ ਹੈ ਆਪਣੀ ਬਹੂ ਨੂੰ ਉੱਥੇ।
ਸਹੀ ਉਹ ਬੂਆ ਦਾ ਮੁੰਡਾ ਆ ਗਿਆ ਤਾਂ ਉੱਥੇ ਰੋਡ 'ਤੇ ਛੱਡਿਆ ਫਿਰ ਮੈਂ ਉਹਨੂੰ।
ਚੱਲ ਹੁਣ ਸਵੇਰੇ ਸੰਭਲੂਗੇ। ਅੱਛਾ, ਪਹਿਲਾਂ ਅਸੀਂ ਮੈਨੂੰ ਪਤਾ ਕਰੀ ਵੀ ਤੇਰੀ ਬੂਆ ਦਾ ਪਿੰਡ ਦੱਸ ਕਿਹੜਾ, ਵੀ ਮੈਨੂੰ ਪਿੰਡ ਨਹੀਂ ਪਤਾ ਇੱਧਰ ਕਿਹੜੇ ਕਿਹੜਾ।
ਅੱਛਾ।
ਹੋਰ
ਨਾਮ ਮੈਨੂੰ ਵੀ ਯਾਦ ਨਹੀਂ ਯਾਰ, ਕਿਆ ਪਤਾ।
ਦੇਖ ਲੈ, ਮੁੰਡਾ ਉਂਗਲ ਲਾਉਣਗੇ, ਜਵਾਈ ਨੂੰ ਵੀ ਨਹੀਂ ਪਤਾ ਹੈ ਵੀ ਕਿਹੜਾ ਪਿੰਡ ਹੈ ਬੂਆ ਦਾ
ਇਹ ਇੱਕ ਵਾਰ ਦੋ ਵਾਰ ਤਾਂ ਗਿਆ ਮੈਂ ਹਲੇ, ਦੋ ਵਾਰ ਤਾਂ ਗਿਆ ਬਾਬੇ ਲਈ।
ਹੈ। ਚੱਲ ਸਵੇਰੇ ਸੰਭਲੂਗੇ, ਹੁਣ ਨਹੀਂ ਸੰਭਲੂ।
ਮਾੜਾ ਬਾਲਟੀ ਨਾ ਧਿਆਨ ਰੱਖੀ। ਉਹ ਮਾਣੂ ਬੈਂਚ ਪਰ ਚਲਾ।
ਮਾਨੂੰ ਲਾ ਲੈ ਹੈ।
ਉਹ ਬਾਈ ਬਹੁਤ ਕੁਛ ਖਾਇਆ ਵਾ, ਬਰਗਰ ਖਾਇਆ ਫਿਰ ਨਾ ਰਾਈਸ। ਤੈਨੂੰ ਪਤਾ ਪੇਟ ਪੂਜਾ ਮੈਂ ਕਰਕੇ ਹੀ ਆਵਾਂ ਇਸ ਤਰ੍ਹਾਂ।
ਕਿਉਂ? ਪਤਾ ਨਹੀਂ ਮਾਸੀਆਂ ਕੋਲ ਜਾ ਰਹੇ हैं।
ਉਹ ਮੇਰੀ ਸੁਣ ਬਾਤ, ਉਹ ਮੈਂ ਤੈਨੂੰ ਕਿੰਨੀ ਵਾਰ ਕਿਹਾ ਮੈਗੀ ਲੈਣੀ ਬੰਦ ਕਰ ਦੇ।
ਪੈਸੇ ਦੇ ਲੈ ਸੀ ਨਾ ਮੇਰੇ, ਤੈਨੂੰ ਗੱਡੀ ਸਿਖਾਈ ਗਈ।
ਕਿਆ ਕਰਿਆ ਤੈਂ? ਕਿਆ ਕਰਿਆ ਤੈਂ? ਹੈ ਗੱਡੀ ਸਿਖਾਈ ਮਿਲੇ ਪਲਾਉਣੇ ਨੇ।
ਕੌਣ ਕੋਈ ਤੈਨੂੰ ਮੈਂ ਸਟਾਰਟਿੰਗ ਮੈਂ ਹਮੇ ਮਰੂਤੀ ਲੈ ਕੇ ਜਾਵਾਂ ਤਾਂ ਟੁੱਟੀ।
ਉਹ ਚਾਲੀ ਸਟਾਰ ਨੂੰ ਕਰੋ
ਉਹ ਮੈਰ ਸਿੰਦੀ ਮੈਰ ਸਿੰਦੀ ਲਾਸਟ ਤੋਂ ਗੇਅਰ ਪਾਣੇ ਸਿੱਖੀ ਦੀ।
ਹਾਂ
ਅੱਛਾ, ਪਹਿਲੇ ਦੋ ਗੇਅਰ ਤਾਂ ਮੇਰੇ ਪ੍ਰਾਹੁਣੇ ਨੇ ਸਿਖਾਏ ਆ।
ਹਾਂ ਹਾਂ, ਉਹਨੂੰ ਤਾਂ ਆ ਬਈ ਆ ਉਹਨੂੰ ਬਸ।
ਮਾਣੂ ਕੀ ਬਹੂ ਨੂੰ ਸਿਖਾ ਦੇ ਗੱਡੀ ਬਦਲਾਵ ਕਰ
ਆਹੋ, ਆਵਾ ਆ ਉਹਨੂੰ। ਜਿੱਦਣ ਗੱਡੀ ਆ ਗਈ ਨਾ ਉਹਨੂੰ ਸਮਝ ਲੈ ਬਸ ਤੀਏ ਦਿਨ ਆਪਣੀ ਬੂਆ ਵਾ, ਤੀਏ ਦਿਨ ਕਿਧਰੇ ਮੈਂ ਕਹਿ ਦੇਗਾ ਸਿੰਮੀ ਆ ਜਾ ਚੱਲੀਏ ਘੁੰਮਣ, ਕਹਿ ਦੇਂਗੇ ਇੱਕ ਹੋਈ ਸਰਨੀ ਗੀ ਨੂੰ, ਇੱਕ ਹੋਈ ਉਹ ਬਬਲੀ ਗੀ ਨੂੰ। ਇਹ ਤਾਂ ਟਿਕਦੀਆਂ ਹੀ ਨਹੀਂ ਹੈ। ਕੱਕਾ ਗੱਡੀ ਜਦੇ ਲੰਘ ਹਾਂ। ਹੁਣ ਤਾਂ ਕੱਲੀ ਬਬਲੀ ਗੀ ਨੂੰ ਉਹਨੂੰ ਕਹਾ, ਫਿਰ ਸਰਨੀ ਗੀ ਨੂੰ ਵੀ ਕਹਿ ਦੇਂਗੇ।
ਜੱਸਾ ਨਹੀਂ ਹੈ ਘਰ ਮਿਲਾ
ਹੈ ਮਾਨੂ?
ਨਾ ਹੋ ਰਹੀ ਹੈ।
ਪੂਰੀ ਹੈ।
ਉਹ ਮਾਨੂ, ਤੇਰਾ ਪੱਕਾ ਨਾਮ ਕੀ ਹੈ?
ਦਵਿੰਦਰ,
ਚਸ਼ਮਾ ਨਹੀਂ ਕਰਾਇਆ ਨਹੀਂ ਹੈ ਜਾਣਾ ਤਾਂ
ਦਵਿੰਦਰ ਹੈ।
ਦਵਿੰਦਰ ਹੈ।
ਆਹ ਦਵਿੰਦਰ।
ਦਵਿੰਦਰ ਬੱਲ। ਕਿਸਕੇ ਬੱਲ ਹੈ ਤੂੰ? ਗੋਤ ਵੀ ਦੇਖ ਬੱਲ।
ਰੰਗ ਕਰਾ ਲੈ ਇਹਨੂੰ, ਰੰਗ ਮੰਗ, ਰੰਗ ਕਰਾ ਲੈ।
ਦਿਓਰ ਮੇਰਾ ਆ ਗਿਆ, ਦਰਾਣੀ ਨੂੰ ਲੈ ਕੇ ਨਹੀਂ ਆਇਆ ਹੈ।
ਇਸਕਾ ਮੈਂ ਕਰਿਆ ਪਤਾ।
ਠੀਕ ਹੈ, ਵੈਸੇ ਟੱਪ ਟੁੱਪ ਸਾਰਾ ਕੁਝ ਮਿਲ ਜਾਣਾ, ਪੰਜ ਹਜ਼ਾਰ ਵਿੱਚ, ਛੇ ਹਜ਼ਾਰ ਵਿੱਚ ਸਾਰਾ ਸਮਾਨ ਮਿਲ ਜਾ।
ਉਨਤਾਲੀ ਸੌ ਕੀ ਅਸੈਸਰੀ ਹੈ ਸਾਰੀ ਓਰੀਜਨਲ।
ਹੂੰ, ਉਹੀ ਲਵਾ ਲਈ ਬਸ।
ਹਾਂ, ਪੰਦਰਾਂ ਸੌ ਤਾਂ ਇਸ ਨੂੰ ਰੰਗ ਹੋ ਰਿਹਾ।
ਓਏ ਮੱਛਰ ਕਿੰਨਾ ਹੋਇਆ ਪਿਆ ਮੁੰਡਿਓ।
ਸੀਟ ਆ ਜਾਏਗੀ, ਹਜ਼ਾਰ ਰੁਪਏ ਦੀ ਸੀਟ ਆ ਜਾਏਗੀ ਨਵੀਂ ਓਰੀਜਨਲ।
ਹੂੰ,
ਬਸ ਫਿਰ ਲੋਈ ਲੂਈ ਪਾਣੀ ਇਸ
ਪਰ ਐਵਰੇਜ ਨਹੀਂ ਚੜਨੀ। ਜੋ ਵੀ ਠੀਕ ਲੱਗਾ ਸੋਹਣੇ, ਸਿੰਪਲ ਸਿੰਪਲ ਬਹੁਤ ਸੋਹਣਾ ਲੱਗਾ।
ਪਰ
ਤੂੰ ਨਵਾਂ ਤਿਆਰ ਕਰਾਊਗਾ, ਸੋਹਣਾ ਲੱਗੂਗਾ ਬਹੁਤ।
ਉਸਮਾ ਪਾਣਾ ਹਰ ਉਸਮਾ ਪਾਣੀ
ਆ ਤਾਂ ਕਿੰਨੇ ਸਾਲ ਹੋ ਗਏ ਇਹਨੂੰ ਚੱਲਦੇ ਨੂੰ?
ਹੂੰ
ਬਹੁਤ ਦੇਰ ਹੋ ਗਈ। ਪਹਿਲਾਂ ਜੱਸਾ ਲੈ ਕੇ ਜਾਇਆ ਕਰਦਾ ਇਸ ਨੂੰ ਕਾਲਜ ਦੇ ਵਿੱਚ।
ਦੇਖ ਇਸਕੋ
ਹੂੰ
ਆਹ ਟਾਇਰ ਮੋਟਾ ਪਵਾਇਆ ਦਾ ਉਹਨੇ, ਹੁਣ ਤਾਂ ਪਤਲਾ ਪਵਾਤਾ, ਪਹਿਲਾਂ ਤਾਂ ਬਹੁਤ ਮੋਟਾ ਟਾਇਰ ਪਵਾਤਾ ਜੱਸੇ ਨੇ।
ਚਲਾ ਕੇ ਦੇਖਣਾ, ਉਹ ਚਲਾ ਕੇ ਦੇਖਣਾ ਨਾਲ ਜਾ।
ਹੂੰ ਕਿਹੜਾ ਆ? ਉਹ ਤਾਂ ਬਹੁਤ ਤਕੜਾ।
ਛੋਟਾ ਮੋਟਰਸਾਈਕਲ ਹੈ ਬਹੁਤ ਤਕੜਾ, ਚੈੱਕ ਕਰਿਓ ਉਹ ਚੱਲਦਾ ਮੇਰਾ।
ਇਹ ਤਾਂ ਉਦੋਂ ਲੜ ਪਵਾ ਜਦੇ ਪਾਪਾ ਮੇਰਾ ਮੋਟਰਸਾਈਕਲ ਹੈ, ਪਾਪਾ ਕਹਿ ਦੇਗਾ ਮੇਰਾ ਏ, ਮੇਰੇ ਦਾਜ ਕਾ ਏ।
ਕੋਈ ਇਸਕੀ ਕਿੱਕ ਨਹੀਂ ਮਾਰ ਸਕਦਾ।
ਇਹ ਬੋਡੀ ਪਵਾ ਲੈ, ਇੱਕ ਸਾਫ ਰੱਖ ਲੋ ਆਣੇ ਜਾਣੇ ਨੂੰ।
ਬਈਆਂ ਕਰਕੇ ਉਹ ਮੇਰਾ ਬਈਆਂ ਕਰਕੇ ਕਿੱਕ ਉਹ ਕਰੀ ਜਾਵੇ।
ਆਉਣਾ ਜਾਣਾ ਕਿੱਥੇ, ਆਉਣਾ ਜਾਣਾ ਤਾਂ ਗੱਡੀ ਮੈਂ ਹੀ ਹੈ। ਇਹ ਤਾਂ ਊਂ ਹੈ ਜਿਸ ਤਰ੍ਹਾਂ ਉਦਮ ਕਰ ਚੱਲਿਆ ਗਿਆ ਮਾੜਾ ਮੋਟਾ।
ਤਾਂ ਰਾਜਵੀਰ ਫਿਰ ਵੀ ਚੰਗਾ ਲੱਗਾ। ਇਸਕੀ ਨਾ ਚਾਸੀ ਗਲ ਗਈ ਤੇ ਮੈਂ ਚਾਸੀ ਨਹੀਂ ਪੜਾ ਕੇ ਨਵੀਂ ਲਈ। ਅੱਛਾ।
ਲੋ ਜੀ, ਕੱਪੜੇ ਤਾਰੀਏ, ਕੱਪੜੇ ਧੋਏ ਸੀਗੇ, ਸਤਾਰਨ ਦਾ ਟਾਈਮ ਹੀ ਨਹੀਂ ਲੱਗਿਆ ਹੈਗਾ। ਚਲੋ ਇਹਨਾਂ ਨੂੰ ਬਾਅਦ ਚ ਕਰਦੇ ਹਾਂ ਇਕੱਠੇ ਸਾਰਿਆਂ ਨੂੰ। ਕਣਕ ਇਕੱਠੀ ਕਰਤੀ ਸੀਗੀ, ਆ ਇੰਨਾ ਕੁ ਵਿਹੜਾ ਸੰਭਰ ਹੋ ਗਿਆ, ਉਧਰ ਫਿਰ ਮੈਂ ਪਿੱਛੇ ਛੱਡ ਤਿਆ। ਮੇਰਾ ਦਿਓਰ ਆ ਗਿਆ ਸੀਗਾ, ਮਾਸੀ ਦਾ ਮੁੰਡਾ। ਸਰਦਾਰ ਜੀ ਮੇਰੇ ਕੱਢ ਰਹੇ ਨੇ ਧਾਰ, ਦੇਖ ਕੇ ਆਵਾਂ ਬਸ, ਫਿਰ ਰੋਟੀ ਬਣਾ। ਇੱਧਰ ਸਵੇਰੇ ਸੰਭਰ ਦੂੰਗੀ, ਸਵੇਰੇ ਸਾਜਰੇ ਉੱਠੂੰਗੀ। ਉਹ ਜਹਾਜ਼ ਜਾ ਰਹੇ ਹੈ। ਕੱਢ ਹੋ ਗਈ ਧਾਰ?
ਕੱਲ ਫੜ ਲਿਆ।
ਹੈਂ?
ਫੜ ਲਿਆ।
ਮੈਂ ਤਾਂ ਅੱਜ ਵੀ ਕਿਹਾ ਤਾਂ ਜੇ ਚੱਲਦੇ ਅੱਜ, ਨਾਲੇ ਮੱਛਰਦਾਨੀਆਂ ਲਿਆਂਦੇ, ਨਾਲੇ ਆਪਣਾ ਉਹ ਕਰ ਲੈਂਦੇ।
ਮੈਨੂੰ ਨੀਂਦ ਆ ਰਹੀ ਹੈ।
ਹੈਂ?
ਨੀਂਦ ਆ।
ਨੀਂਦ ਤਾਂ ਮੈਨੂੰ ਵੀ ਆ ਰਹੀ ਸੀ। ਧੂਆਂ ਕਰਕੇ ਨਾ ਉਹ ਹੋ ਜਾ। ਓਹੋ, ਟੈਂਕੀ ਸਾਫ਼ ਕਰਾਣੇ ਵਾਲੇ ਨੂੰ ਫੋਨ ਕਰੇ ਕੱਲ ਨੂੰ, ਐਤਵਾਰ ਹੈ।
ਨਾ।
ਹੂੰ
ਤੂੰ ਰਹਿਣ ਦੇ, ਫਿਰ ਜਾਣਾ।
ਯਾਰ ਹੋ ਜਾਏਗੀਆਂ ਸਾਫ਼।
ਉਹਦਾ ਢੱਕਣ ਤਾਂ ਲਿਆਉਣਾ ਟੈਂਕੀ ਦਾ।
ਢੱਕਣ ਵੀ ਆ ਜਾਏਗਾ, ਢੱਕਣ ਵੀ ਫਿਰ ਲੈ ਆਏਂਗੇ ਕੱਲ ਨੂੰ ਹੀ। ਉਹ ਨਹੀਂ ਹੁੰਦਾ ਹੈਗਾ ਇੱਕ ਹੁਣ ਉਹ ਚੱਲ ਰਹੀ ਹੈ ਆ ਟੈਂਕੀ ਕੇ ਆਲੇ ਦੁਆਲੇ, ਉਹ ਵੀ ਪਾਣੀ ਗਰਮ ਨਹੀਂ ਹੁੰਦਾ ਹੈਗਾ ਗਰਮੀਆਂ ਦੇ ਵਿੱਚ।
ਕਿਆ?
ਉਹ ਦੁਕਾਨਾਂ ਵਿੱਚ ਪਿਆ ਤਾਂ ਇੰਨਾ ਤਾਂ ਦੇਖਿਆ ਆਪਣੇ ਲੋਕਾਂ ਨੇ ਪਿਛਲੇ ਸਾਲ ਬਹੁਤ ਲਾਇਆ ਵਾ ਤਾਂ।
ਉਹ ਬਹੁਤ ਮਹਿੰਗੀ ਆ।
ਮਹਿੰਗੀ ਕਿੰਨੀ ਕੁ ਹੋਣੀ, ਪੁੱਛ ਕੇ ਆਉਂਗੇ।
ਨਾ, ਮੈਂ ਨਹੀਂ ਜਾਣਾ।
ਫਿਰ ਨਹੀਂ ਉਹ ਨਹੀਂ ਲਿਆਉਣੀਆਂ, ਫਿਰ ਬੋਰੀਆਂ ਬੰਨ ਦਵਾਂ। ਜਤਿੰਦਰ ਉਹਨਾਂ ਨੇ ਬੋਰੀ ਉਹ ਬੰਨਦੀ ਤੀ, ਦੋ ਬੋਰੀਆਂ, ਇੱਕ ਬੋਰੀ ਇੱਕ ਟੈਂਕੀ ਕੇ ਬੰਨ ਹੋ ਜਾਣੇ, ਦੋ ਤਿੰਨ ਬੋਰੀਆਂ, ਦੋ ਤਿੰਨ ਬੋਰੀਆਂ ਇੱਕ ਟੈਂਕੀ ਕੇ ਬੰਨ ਹੋ ਜਾਣੀਆਂ। ਬੋਰੀਆਂ ਨਾਲ ਵੀ ਠੰਡਾ ਰਹੇਗਾ ਪਾਣੀ।
ਕੀ ਬਾਤ ਨੂੰ
ਕੋਈ ਵੀ ਨਹੀਂ, ਇਹਨਾਂ ਨੂੰ ਤਾਂ ਆਦਤ ਪਈ ਵੀ ਹੈ ਭੌਂਕਣੇ ਕਿਉਂ ਹੈ।
उसकी तो निकली, उसकी दिख गई है।
ਦੇਖ ਲਓ ਜੇ ਮਿਲ ਆਇਆ ਉਹ,
ਹੂੰ।
ਜੇ ਮਿਲ ਗਈ ਠੀਕ ਹੈ।
ਪਰ ਜੰਮਾ ਪਹਿਲਾਂ ਹੀ ਲੱਗ ਗਈ।
ਹੈਂ?
ਮੈਨੂੰ ਲੱਗਦਾ ਤਾਂ ਵੀ ਇੱਕ ਟਾਈਮ ਭੱਜੀ ਸੀ ਉਹ, ਪਹਿਲਾਂ ਹੀ ਮਿਲਣ ਲੱਗ ਗਈ ਆ।
ਹਾਂ।